Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ PR ਦੇ ਚਾਹਵਾਨ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਲਈ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਸਟੂਡੈਂਟਾਂ ਦੇ ਲਈ ਕੈਨੇਡਾ ਦੇ ਵਿੱਚ PR ਲੈਣੀ ਇਸ ਸਾਲ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੁੰਦੀ ਜਾ ਰਹੀ ਹੈ, ਉੱਥੇ ਹੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਸਟੂਡੈਂਟਾਂ ਦੇ ਲਈ ਇੱਕ ਹੋਰ ਨਵਾਂ ਰਸਤਾ ਖੋਲ੍ਹ ਦਿੱਤਾ ਗਿਆ ਹੈ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਕੈਨੇਡਾ ਦੇ ਕੁਝ ਅਜਿਹੇ ਸੂਬੇ ਜਿੱਥੇ ਕਿ ਸਟੂਡੈਂਟ ਵੀਜ਼ਾ ਦੇ ਉੱਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਉਹ ਬਹੁਤ ਘੱਟ ਤਾਦਾਦ ਦੇ ਵਿੱਚ ਆਉਂਦੇ ਹਨ, ਤੇ ਜੇਕਰ ਉਹਨਾਂ ਪ੍ਰੋਵਿੰਸਾਂ ਦੇ ਵਿੱਚ ਸਟੂਡੈਂਟ ਸਟੱਡੀ ਵੀਜ਼ਾ ਤੇ ਆਉਂਦੇ ਹਨ ਤੇ ਆਪਣੀ ਪੂਰੀ ਪੜ੍ਹਾਈ ਜਿਹੜੀ ਆ ਕੰਪਲੀਟ ਕਰਦੇ ਹਨ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜੌਬ ਆਫਰ ਤੋਂ ਬਾਅਦ ਸਿੱਧੀ ਉਹ PR ਅਪਲਾਈ ਕਰ ਸਕਦੇ ਹਨ ਤੇ ਕੈਨੇਡਾ ਦੀ PR ਲੈ ਸਕਦੇ ਹਨ। ਸੋ ਇਹਨਾਂ ਸੂਬਿਆਂ ਦੇ ਵੀ ਨਾਮ ਜਿਹੜੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸ਼ੇਅਰ ਕਰ ਦਿੱਤੇ ਗਏ ਹਨ, ਤੁਸੀਂ ਆਪਣੀ ਵੀਡੀਓ ਸਕਰੀਨ ਦੇ ਉੱਤੇ ਦੇਖ ਸਕਦੇ ਹੋ। New Brunswick, Newfoundland and Labrador, Nova Scotia ਅਤੇ ਇਸ ਤੋਂ ਇਲਾਵਾ ਪ੍ਰਿੰਸ ਐਡਵਰਡ ਆਈਲੈਂਡ। ਸੋ ਇਹ ਚਾਰ ਸੂਬੇ ਜਿਹੜੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਰੱਖੇ ਗਏ ਹਨ, ਜਿਸ ਦੇ ਵਿੱਚ ਕਿ ਸਟੂਡੈਂਟ ਸਟੱਡੀ ਆਪਣੀ ਪੂਰੀ ਜਿਹੜੀ ਆ 2 ਸਾਲ ਦੀ ਕੰਪਲੀਟ ਕਰਕੇ, ਇਸ ਤੋਂ ਬਾਅਦ ਇਹਨਾਂ ਸੂਬਿਆਂ ਦੇ ਵਿੱਚ ਹੀ ਜੌਬ ਆਫਰ ਲੈ ਕੇ, ਇਸ ਤੋਂ ਬਾਅਦ ਆਪਣੀ ਜੇਕਰ PR ਅਪਲਾਈ ਕਰਦੇ ਹਨ ਤੇ ਉਹ ਸਿੱਧੇ ਤੌਰ ਦੇ ਉੱਤੇ PR ਅਪਲਾਈ ਵੀ ਕਰ ਸਕਦੇ ਆ ਤੇ PR ਲੈ ਵੀ ਸਕਦੇ ਹਨ। ਇਸ ਤੋਂ ਇਲਾਵਾ ਦੂਸਰੀ ਖੁਸ਼ਖਬਰੀ ਦੀ ਗੱਲ ਕਰੀਏ ਤੇ ਜਿੱਥੇ ਡੋਨਾਲਡ ਟਰੰਪ ਦੇ ਵੱਲੋਂ ਲਗਾਤਾਰ ਪੰਜਾਬੀ ਭਾਰਤੀਆਂ ਸਮੇਤ ਦੁਨੀਆ ਦੇ ਵੱਖ-ਵੱਖ ਲੋਕਾਂ ਨੂੰ ਜਿਹੜਾ ਡਿਪੋਰਟ ਕੀਤਾ ਜਾ ਰਿਹਾ ਹੈ, ਜੋ ਕਿ 2 ਨੰਬਰ ਦੇ ਵਿੱਚ ਜਿਹੜੇ ਅਮਰੀਕਾ ਦੇ ਵਿੱਚ ਐਂਟਰ ਹੋਏ ਸਨ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੋਂ ਵੱਡੀ ਖੁਸ਼ਖਬਰੀ ਇਹ ਨਿਕਲ ਕੇ ਆ ਰਹੀ ਹੈ ਕਿ ਡੋਨਾਲਡ ਟਰੰਪ ਦੇ ਵੱਲੋਂ ਇੱਕ ਗੋਲਡਨ ਕਾਰਡ ਵੀਜ਼ਾ ਜਿਹੜਾ ਹੈ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਤੁਸੀਂ 50 ਲੱਖ ਅਮਰੀਕੀ ਡਾਲਰ ਜੇਕਰ ਅਮਰੀਕਾ ਦੇ ਵਿੱਚ ਨਿਵੇਸ਼ ਕਰਦੇ ਹੋ ਤੇ ਤੁਸੀਂ ਸਿੱਧਾ ਜਿਹੜਾ ਅਮਰੀਕਾ ਦਾ ਗ੍ਰੀਨ ਕਾਰਡ ਲੈ ਸਕਦੇ ਹੋ। ਸੋ ਇਸ ਵੀਜ਼ਾ ਕੈਟਾਗਰੀ ਦਾ ਨਾਮ ਗੋਲਡਨ ਕਾਰਡ ਰੱਖਿਆ ਗਿਆ ਹੈ ਤੇ 10 ਲੱਖ ਲੋਕਾਂ ਨੂੰ ਜਿਹੜਾ ਹੈ ਇਹ ਗੋਲਡਨ ਕਾਰਡ ਦਿੱਤੇ ਜਾਣਗੇ। ਤੇ ਜੇਕਰ ਕੋਈ ਵੀ 50 ਲੱਖ USD invest ਕਰਨਾ ਚਾਹੁੰਦਾ ਹੈ, 5 ਮਿਲੀਅਨ ਜੋ ਕਿ ਬਣਦੇ ਹਨ ਅਮਰੀਕਾ ਦੇ, ਸੋ ਉਹਨਾਂ ਨੂੰ ਜੇਕਰ ਇਨਵੈਸਟ ਕਰਨਾ ਚਾਹੁੰਦਾ ਹੈ ਅਮਰੀਕਾ ਦੇ ਵਿੱਚ ਤੇ ਉਹ ਪਰਿਵਾਰ ਦੇ ਸਮੇਤ ਗ੍ਰੀਨ ਕਾਰਡ ਲੈ ਸਕਦਾ ਹੈ।